ਪੰਜਾਬ 'ਚ ਇੱਕ ਪਾਸੇ ਆਵਾਜ਼ ਇਹ ਚੁੱਕੀ ਜਾਂਦੀ ਹੈ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਇਹ ਲੜਾਈ ਭਾਜਪਾ ਦੇ ਕਈ ਆਗੂ ਵੀ ਦਾਅਵਾ ਕਰਦੇ ਨੇ ਕਿ ਜਲਦੀ ਕੇਂਦਰ ਸਰਕਾਰ ਫੈਸਲਾ ਲੈਣ ਜਾ ਰਹੀ ਹੈ, ਪਰ ਹਾਲ ਦੀ ਘੜੀ ਵਿੱਚ ਇੱਕ ਆਇਆ ਬਹੁਤ ਵੱਡਾ ਫੈਸਲਾ, ਜਿਸ ਦੇ ਵਿੱਚ ਸਿੱਖ ਨੌਜਵਾਨ, ਜਿਸ ਦੇ ਵਿੱਚ ਛੇ ਨੂੰ ਤਾਂ ਸਿੱਧਾ ਹੀ ਉਮਰ ਕੈਦ ਦੀ ਸਜ਼ਾ ਤੇ ਤਿੰਨ ਨੂੰ ਦਸ ਦਸ ਸਾਲ ਦੀ ਸਜ਼ਾ ਹੋਈ ਹੈ। ਉਹ ਕਿਹੜਾ ਕੇਸ ਹੈ, ਉਸ ਦਾ ਪਿਛੋਕੜ ਕੀ ਹੈ, ਦੋ ਹਜ਼ਾਰ ਉੱਨੀ ਦੇ ਵਿੱਚ ਅਜਿਹਾ ਕੀ ਹੋਇਆ ਸੀ ਉਹ ਡਰੋਨ ਕੇਸ ਦੇ ਵਿੱਚ? ਸਾਡੇ ਨਾਲ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ Simranjit Singh ਜੀ। ਉਹਨਾਂ ਵਿੱਚੋਂ ਬਹੁਤ ਸਾਰੇ ਨੌਜਵਾਨਾਂ ਦੇ ਕੇਸ ਇਹਨਾਂ ਕੋਲ ਵੀ ਨੇ। ਉਸ ਕੇਸ ਦੇ ਵਿੱਚ ਜਿਹੜੀ ਸਜ਼ਾ ਹੋਈ ਉਸ ਨੂੰ ਲੈ ਕੇ ਕਾਨੂੰਨੀ ਪੱਖ ਕੀ ਹੈ ਤੇ ਸਮਾਜਿਕ ਨਜ਼ਰੀਆ ਕੀ ਹੈ, ਸਾਰੀ ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਜਿਹੜੇ ਨੌ ਨੌਜਵਾਨਾਂ ਨੂੰ ਸਜ਼ਾ ਦਿੱਤੀ ਗਈ ਕਿ ਉਹਨਾਂ ਦੀ ਇਨਵੋਲਵਮੈਂਟ ਆ, ਦੋਸ਼ੀ ਪਾਏ ਜਾਂਦੇ ਨੇ, ਇਸ ਕਰਕੇ ਸਜ਼ਾ ਦੇ ਦਿੱਤੀ ਗਈ। ਪਹਿਲਾਂ ਤਾਂ ਇਸ ਕੇਸ ਦਾ ਪਿਛੋਕੜ ਜਾਣਨਾ ਚਾਹਾਂਗੇ, ਪਿਛੋਕੜ ਕੀ ਹੈ, ਕਿਉਂ ਇੱਥੋਂ ਤੱਕ ਆਈ ਗੱਲ?
ਇੱਕ ਬਾਈ ਸਤੰਬਰ ਦੋ ਹਜ਼ਾਰ ਉੱਨੀ ਨੂੰ ਪੰਜਾਬ ਪੁਲਿਸ ਇੱਕ ਐਫ ਆਈ ਆਰ ਦਰਜ ਕਰਦੀ ਹੈ ਕਿ ਅਸੀਂ ਬਿੱਲਿਆਂ ਵਾਲੀ ਪੈਂਦਾ ਹੈ ਇੱਕ ਬਿਲਕੁਲ ਚੋਲਾ ਸਾਹਿਬ ਦੇ ਨੇੜੇ, ਉੱਥੋਂ ਚਾਰ ਬੰਦੇ ਕਾਰ ਦੇ ਵਿੱਚ ਅਰੈਸਟ ਕੀਤੇ ਨੇ, ਉਹਨਾਂ ਕੋਲ ਹਥਿਆਰ ਫੜੇ ਗਏ ਨੇ ਤੇ ਐਮੂਨੀਸ਼ਨ ਫੜਿਆ ਗਿਆ ਹੈ।
ਜੀ ਜੀ।
ਉਸ ਤੋਂ ਬਾਅਦ ਇੱਕ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਉਹਦੀ ਇਨਵੈਸਟੀਗੇਸ਼ਨ ਚਲੇ ਜਾਂਦੀ ਹੈ, ਐਨ ਆਈ ਏ ਆਪਦੇ ਆਪ ਲੈ ਲੈਂਦੀ ਹੈ।
ਜੀ।
ਜਿਸ ਤੋਂ ਬਾਅਦ ਜਿਹੜੇ ਹੋਰ ਲੋਕਾਂ ਦੇ ਉੱਤੇ ਨਾਂ ਇਨਵੋਲਵ ਕਰਕੇ ਚਾਰਜ ਸ਼ੀਟ ਪੇਸ਼ ਕੀਤੀ ਜਾਂਦੀ ਹੈ।
ਜੀ।
ਜਦੋਂ ਟਰਾਇਲ ਚੱਲਿਆ, ਟਰਾਇਲ ਦੇ ਵਿੱਚ ਅਸੀਂ ਪ੍ਰੂਵ ਕਰ ਦਿੱਤਾ ਹੈ ਕਿ ਜਿਹੜੀ ਉਹ ਕਾਰ ਇਹ ਸ਼ੋਅ ਕਰਦੇ ਨੇ ਮੌਕੇ ਤੇ, ਉਹ ਨਕਸ਼ੇ ਦੇ ਵਿੱਚ ਹੈ ਹੀ ਨਹੀਂ ਹੈ।
ਜੀ।
ਦੂਸਰੀ ਗੱਲ ਹੈ ਕਿ ਉਹਦਾ ਜਿਹੜਾ ਆਈ ਵਿਟਨੈਸ ਸੀ ਰਕੇਸ਼ ਕੁਮਾਰ, ਉਹ ਵੀ ਇਸ ਕੋਰਟ ਦੇ ਵਿੱਚ ਆਇਆ ਹੀ ਨਹੀਂ ਕਦੇ, ਉਹਨੇ ਕੋਈ ਬਿਆਨ ਨਹੀਂ ਦਿੱਤਾ।
ਜੀ।
ਜਿਹੜੇ ਕੇਸ ਵਿੱਚ ਪ੍ਰਾਈਵੇਟ ਵਿਟਨੈਸ ਹੈ ਹੀ ਨਹੀਂ ਹੈ ਰਿਕਵਰੀ ਦਾ, ਉਸ ਕੇਸ ਨੂੰ ਝੂਠਾ ਸਮਝਿਆ ਜਾਂਦਾ ਹੈ।
ਜੀ। ਜੀ।
ਫਿਰ ਉਸ ਕੇਸ ਦੇ ਵਿੱਚ ਇਹ ਹੁੰਦਾ ਕਿ ਜਿਹੜੀ ਸਾਡਾ ਇੱਕ ਰੂਲ ਹੈ, ਜਦੋਂ ਹਥਿਆਰਾਂ ਦੀ ਆਪਾਂ ਕਰਦੇ ਹਾਂ, ਉਹਨਾਂ ਨੂੰ ਵਨ ਬਾਏ ਵਨ ਰੈਪ ਕਰਕੇ ਇਮੀਡੀਏਟਲੀ ਸੀਲ ਕਰਕੇ ਆਪਾਂ ਜਮ੍ਹਾਂ ਕਰਾ ਦਿੰਦੇ ਹਾਂ।
ਜੀ।
ਪੁਲਿਸ ਕਹਿੰਦੀ ਹੈ ਜੀ ਕੋਈ ਪੁਲਿਸ ਵਾਲਿਆਂ ਦੇ ਜਿਹੜਾ ਡੀ ਐਸ ਪੀ ਹੈ, ਇੰਸਪੈਕਟਰ ਨੇ ਦੋਨੋਂ, ਉਹਨਾਂ ਦੀਆਂ ਸਟੇਟਮੈਂਟਾਂ 'ਚ ਫਰਕ ਹੈ, ਟਾਈਮ ਦਾ ਫਰਕ ਹੈ, ਕਿੰਨੇ ਵਜੇ ਫੜਿਆ, ਕਿੰਨੇ ਵਜੇ ਗਏ।
ਜੀ।
ਫਿਰ ਉਹ ਸਾਰੇ ਕਹਿੰਦੇ ਨੇ ਹਥਿਆਰ ਤਾਂ ਅਸੀਂ ਮੌਕੇ 'ਤੇ ਸੀਲ ਕਰ ਦਿੱਤੇ ਸੀ।
ਜੀ।
ਇੱਕ ਜਿਹੜੀ ਫੋਟੋ ਹੈ ਪੰਜਾਬ ਪੁਲਿਸ ਵੱਲੋਂ ਵਾਇਰਲ ਹੁੰਦੀ ਹੈ ਟੇਬਲ 'ਤੇ ਸਜਾ ਕੇ, ਜੇ ਤੁਸੀਂ ਹਥਿਆਰ ਸੀਲ ਕਰਤੇ ਸੀ ਤੇ ਅਸਲਾ ਖਾਨਾ 'ਚ ਜਮ੍ਹਾਂ ਕਰਾਤੇ ਸੀ, ਫਿਰ ਉਹ ਪਬਲਿਕ ਕਿਵੇਂ ਹੋਈ, ਫੋਟੋ ਕਿੱਥੋਂ ਆ ਗਈ?
ਜੀ। ਜੀ। ਹੂੰ। ਜੀ।
ਸੋ ਜਿਹੜੀ ਅਰੈਸਟ ਥਿਊਰੀ ਸੀ ਉਹ ਅਸੀਂ ਪ੍ਰੂਵ ਕਰ ਦਿੱਤੀ ਵੀ ਕੋਈ ਅਰੈਸਟ ਨਹੀਂ ਹੋਈ।
ਜੀ।
ਅਰੈਸਟ ਵਾਲੀ ਜਗ੍ਹਾ 'ਤੇ ਨਾਲ ਗੁਰਦੁਆਰਾ ਸਾਹਿਬ ਵੱਡਾ ਹੈ, ਗੁਰਦੁਆਰਾ ਸਾਹਿਬ ਦਾ ਲੰਗਰ ਘਰ ਹੈ, ਦੁਕਾਨਾਂ ਹੈ।
ਜੀ।
ਜੇ ਤੁਸੀਂ ਦੁਪਹਿਰੇ ਉੱਥੇ ਦੋ ਵਜੇ ਪਹੁੰਚ ਗਏ ਸੀ ਤੇ ਰਾਤ ਦੇ ਸਾਢੇ ਨੌ ਵਜੇ ਤੱਕ ਉੱਥੇ ਸੀ, ਕੁਛ ਵਾਕਿੰਗ ਡਿਸਟੈਂਸ 'ਤੇ ਪਿੰਡ ਹੈ, ਨਾਲ ਡੇਰੇ ਨੇ, ਘਰ ਨੇ, ਤੁਹਾਨੂੰ ਪ੍ਰਾਈਵੇਟ ਬੰਦਾ ਕਿਉਂ ਨਹੀਂ ਲੱਭਿਆ?
ਹੂੰ। ਹਾਂਜੀ।
ਸੋ ਜਿਹੜੀ ਉਹ ਥਿਊਰੀ ਸੀ ਅਰੈਸਟ ਵਾਲੀ, ਉਹ ਫੇਲ ਹੋ ਗਈ।
ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਅਸੀਂ ਵਨ ਬਾਏ ਵਨ ਕਰੰਸੀ, ਹਰ ਚੀਜ਼ ਜਿਹੜੀ ਸੀ ਟ੍ਰਾਇਲ ਦੇ ਵਿੱਚ ਪ੍ਰੂਵ ਕਰ ਦਿੱਤੀ ਸੁਪਰੀਮ ਕੋਰਟ ਤੇ ਅਪੈਕਸ ਕੋਰਟਸ ਦੀ ਜਜਮੈਂਟਸ ਦੇ ਨਾਲ।
ਜੀ।
ਹੁਣ ਸਾਡਾ ਇਸ ਕੇਸ ਦੇ ਵਿੱਚ ਇਹ ਕੀਤਾ ਹੈ ਕਿ ਇਹਨਾਂ ਨੇ ਛੇ ਜਣਿਆਂ ਨੂੰ ਜਿਹੜੀ ਉਮਰ ਕੈਦ ਕੀਤੀ ਹੈ, ਤਿੰਨ ਜਣਿਆਂ ਨੂੰ ਦਸ ਦਸ ਸਾਲ ਦੀ ਸਜ਼ਾ ਕੀਤੀ ਹੈ।
ਹੂੰ ਜੀ।
ਕੱਲ੍ਹ ਅਸੀਂ ਕੋਰਟ ਨੂੰ ਇਹ ਕਿਹਾ ਸੀ ਕਿ ਜਨਾਬ, ਜਿਹੜੀਆਂ ਇਹ ਪਹਿਲੀ ਤਾਂ ਗੱਲ ਹੈ ਕਿ ਜਿਹੜੀਆਂ ਸਪੈਸ਼ਲ ਕੋਰਟਸ ਨੇ ਐਨ ਆਈ ਏ, ਇਹਨਾਂ ਦਾ ਜਿਹੜਾ ਜੱਜ ਸਾਹਿਬ ਨੂੰ ਮੈਂ ਦੱਸਿਆ ਸੀ ਕਿ ਤੁਸੀਂ ਜਿਹੜੇ ਪੁਲਿਸ ਅਫਸਰਸ ਨੇ ਉਹਨਾਂ ਨੂੰ ਆਲਵੇਜ਼ ਲੋਅਰ ਸਾਈਡ ਸਜ਼ਾ ਕਰਦੇ ਹੋ।
ਜੀ, ਜੀ
ਕਤਲ ਦੇ ਕੇਸ ਤੁਸੀਂ ਦਸ ਦਸ ਸਾਲ ਵੀ ਕਰ ਰਹੇ ਹੋ, ਉਸ ਤੋਂ ਘੱਟ ਸਜ਼ਾਵਾਂ ਵੀ ਕੀਤੀਆਂ ਨੇ, ਤੁਸੀਂ ਲੀਨੀਐਂਟ ਵਿਊ ਲੈਂਦੇ ਹੋ।
ਜੀ,
ਇਸ ਕੇਸ ਦੇ ਵਿੱਚ ਤੇ ਜਿਹੜਾ ਵਾ ਬਿਲਕੁਲ ਪ੍ਰੂਵ ਹੋ ਗਿਆ ਹੈ ਕਿ ਸਾਰਾ ਕੁਝ ਝੂਠ ਹੈ, ਕਿਉਂਕਿ ਜਿਹੜੀ ਬੀ ਐਸ ਐਫ ਹੈ, ਜਿਹੜੀ ਆਰਮੀ ਹੈ, ਇੱਕ ਰੂਲ ਹੈ ਕਿ ਜੇ ਕਿਸੇ ਕਿਸਮ ਦੀ ਕੋਈ ਇਨਫਿਲਟ੍ਰੇਸ਼ਨ ਹੋਈ ਤੇ ਉੱਥੇ ਜਿਹੜੀ ਉਹਨਾਂ ਦੇ ਸਰਵੀਲੈਂਸ ਕੈਮਰੇ ਤੁਸੀਂ ਦੇਖੋ ਬਾਰਡਰ ਤੇ ਲੱਗੇ ਹੋਏ ਨੇ, ਉਹ ਤਾਂ ਕਹਿੰਦੇ ਕੋਈ ਡਰੋਨ ਆਇਆ ਹੀ ਨਹੀਂ ਹੈਗਾ, ਨਾ ਹੀ ਉਹਨਾਂ ਨੇ ਕੋਈ ਸ਼ਿਕਾਇਤ ਕੀਤੀ ਹੈ।
ਜੀ, ਜੀ, ਬਿਲਕੁਲ, ਹੂੰ
ਸਾਰੀ ਸਟੋਰੀ ਇੱਕ ਪਲਾਂਟਡ ਸਟੋਰੀ ਸੀ।
ਜੀ।
ਜਿਹੜੀ ਕਾਰ ਹੈ ਉਹ ਨਕਸ਼ੇ 'ਚ ਹੀ ਨਹੀਂ ਹੈਗੀ। ਉਹ ਸਾਰੀ ਝੂਠੀ ਸਟੋਰੀ ਤੇ ਤੁਸੀਂ ਇੰਨੀ ਜਿਹੜੀ ਸਜ਼ਾ ਹੈ ਉਹ ਬਹੁਤ ਗਲਤ ਹੈ।
ਜੇ ਉਹ ਝੂਠੀ ਸਾਰੀ ਸਟੋਰੀ ਸੀ ਤੇ ਉਹੀ ਨੌਜਵਾਨ ਹੈ ਜਿਹੜੇ ਨੌ ਜਣੇ, ਉਹਨਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਇਹ ਉਸ ਵੇਲੇ ਜਿਹੜਾ ਮਾਹੌਲ ਸੀ, ਕਰਤਾਰਪੁਰ ਸਾਹਿਬ ਦੇ ਜਿਹੜਾ ਕੋਰੀਡੋਰ ਹੈ ਉਹਦੀ ਓਪਨਿੰਗ ਦੇ ਖਿਲਾਫ ਸੈਂਟਰਲ ਏਜੰਸੀਆਂ ਸੀ।
ਹੂੰ
ਉਦੋਂ ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਔਨ ਰਿਕਾਰਡ ਕੋਰਟ ਦੇ ਰਿਕਾਰਡ ਵਿੱਚ ਲਿਆਂਦਾ ਹੈ ਕਿ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜਿਹਦੇ ਵਿੱਚ ਕਿਹਾ ਕਿ ਸਾਡੇ ਹਥਿਆਰ ਮਿਸਿੰਗ ਨੇ।
ਜੀ ਜੀ
ਉਹ ਮੈਂ ਕੋਰਟ ਦੀ ਜੱਜਮੈਂਟ ਤੇ ਰਿਕਵਰੀਜ਼ ਲਾਈਆਂ ਨੇ।
ਜੀ
ਅਜੇ ਵੀ ਹਾਈ ਕੋਰਟ ਪੈਂਡਿੰਗ ਹੈ ਕਿ ਜਿਹੜਾ ਸਾਡੇ ਇਹਨਾਂ ਦੇ ਹੈਗੇ ਨੇ ਪੁਲਿਸ ਦੇ ਜਿੰਨੇ ਵੀ ਸਟੋਰ ਨੇ, ਉਹਨਾਂ ਚੋਂ ਹਥਿਆਰ ਮਿਸਿੰਗ ਨੇ।
ਜੀ ਜੀ।
ਫਿਰ ਇੱਕ ਨਰੰਗ ਸਿੰਘ ਇੰਸਪੈਕਟਰ ਸੀ ਪੰਜਾਬ ਪੁਲਿਸ ਦਾ, ਜਿਹਦੇ ਕੋਲ ਏ ਕੇ ਸੰਤਾਲੀ ਫੜੀਆਂ ਗਈਆਂ ਨੇ।
ਹੂੰ
ਫਿਰ ਇੱਕ ਇੰਦਰਜੀਤ ਇੰਸਪੈਕਟਰ ਹੈ ਜਲੰਧਰ ਦਾ, ਜਿਹਦੇ ਕੋਲ ਏ ਕੇ ਸੰਤਾਲੀ ਫੜੀਆਂ ਗਈਆਂ ਨੇ।
ਜੀ
ਅਸਲਾ ਤੇ ਪੁਲਿਸ ਕੋਲ ਮਨਾਂ ਦੇ ਮਨ ਪਿਆ ਹੋਇਆ।
ਜੀ।
ਸੋ ਸਾਡਾ ਇਸ ਕੇਸ ਦੇ ਵਿੱਚ ਜੱਜ ਸਾਹਿਬ ਨੂੰ ਇਹ ਸੀ ਕਿ ਜਿਹੜੀ ਇਹ ਉਮਰ ਕੈਦ ਹੈ ਉਹ ਬੜੇ ਸੀਰੀਅਸ ਅਫੈਂਸਸ ਦੇ ਵਿੱਚ ਹੁੰਦੀ ਹੈ। ਇਸ ਕੇਸ ਦੇ ਵਿੱਚ ਜਿਹੜੀ ਐਨ ਆਈ ਏ ਦੀ ਏ ਆਈ ਜੀ ਸੀ, ਜਿਹੜਾ ਆਫੀਸਰ ਸੀ, ਸਭ ਤੋਂ ਪਹਿਲੇ ਉਹਨਾਂ ਨੇ ਚਲਾਨ ਪੇਸ਼ ਕਰਨ ਵੇਲੇ ਇਹਦੇ ਵਿੱਚ ਦੋ ਬੰਦੇ ਸੀ, ਸਰਦਾਰ ਬਲਵੀਰ ਸਿੰਘ, ਸਰਦਾਰ ਭਜਨ ਸਿੰਘ।
ਜੀ, ਜੀ।
ਉਹਨਾਂ ਦੇ ਖਿਲਾਫ ਨਾ ਤੇ ਯੂ ਏ ਪੀ ਐਕਟ ਲੱਗਿਆ, ਨਾ ਹੀ ਉਹਨਾਂ ਦੇ ਖਿਲਾਫ ਸੈਕਸ਼ਨ ਇੱਕ ਸੌ ਇੱਕੀ, ਇੱਕੀ ਏ, ਇੱਕ ਸੌ ਬਾਈ ਲੱਗਿਆ।
ਹੂੰ ਜੀ।
ਜਦੋਂ ਐਨ ਆਈ ਏ ਕਹਿ ਰਹੀ ਹੈ, ਇਨਵੈਸਟੀਗੇਸ਼ਨ ਏਜੰਸੀ ਕਹਿ ਰਹੀ ਹੈ ਕਿ ਬੰਦੇ ਇਸ ਕੰਮਾਂ 'ਚ ਇਨਵੋਲਵ ਨਹੀਂ ਹੈਗੇ, ਉਹਨਾਂ ਤੇ ਸਿੰਪਲ ਜਿਹੜੇ ਆਰਮਸ ਐਕਟ ਦੇ ਕੇਸ ਲਾਏ ਨੇ, ਤੇ ਤੁਸੀਂ ਐਨ ਆਈ ਏ ਦੀ ਇਨਵੈਸਟੀਗੇਸ਼ਨ ਤੋਂ ਵੀ ਉੱਪਰ ਜਾ ਕੇ ਉਹ ਦੋ ਜਿਹੜੇ ਬੰਦੇ ਨੇ, ਜਿਹੜੇ ਸਰਦਾਰ ਬਲਵੀਰ ਸਿੰਘ ਨੇ, ਉਹ ਕਾਰਡੀਓਮਾਇਓਪੈਥੀ ਦੇ ਪੇਸ਼ੈਂਟ ਨੇ।
ਹੂੰ ਜੀ।
ਮੈਡੀਕਲ ਸਾਇੰਸ ਕਹਿੰਦੀ ਹੈ ਕਿ ਬੜੀ ਖਤਰਨਾਕ ਹੈ, ਜਦੋਂ ਤੁਹਾਡਾ ਹਾਰਟ ਪੰਤਾਲੀ ਪਰਸੈਂਟ ਤੋਂ ਲੈਸ ਦੈਨ ਵਰਕ ਕਰਦਾ, ਉਹ ਲਾਈਫ ਥ੍ਰੈਟਨਿੰਗ ਹੁੰਦਾ ਹੈ।
ਜੀ।
ਤੇ ਇੱਕ ਸੌ ਵੀਹ ਬੀ ਦੇ ਵਿੱਚ ਤੁਸੀਂ ਇਹਨਾਂ ਨੂੰ ਉਮਰ ਕੈਦ ਕਿਵੇਂ ਕਨਵਿਕਟ ਕਰ ਰਹੇ ਹੋ?
ਹੂੰ
ਫਿਰ ਅਸੀਂ ਦੱਸਿਆ ਕਿ ਉਮਰ ਕੈਦ ਹੁੰਦੀ ਹੈ ਜਿੱਥੇ ਕਤਲ ਹੋਏ ਹੋਣ।
ਜੀ।
ਇਸ ਕੇਸ ਦੇ ਵਿੱਚ ਜਿਹੜੀ ਐਨ ਆਈ ਏ ਦੀ chief investigation officer A I ਜੀ ਰੋਏ ਸੀ, ਉਹਨੇ ਆਪ ਮੰਨਿਆ ਹੈ ਕਿ ਨਾ ਤੇ ਇਹਨਾਂ ਨੇ ਪਹਿਲੇ ਕੋਈ ਐਕਸ਼ਨ ਕੀਤਾ ਇਸ ਨਾ ਹੀ ਇਹਨਾਂ ਦਾ ਕੋਈ ਉਹ ਬੰਦੇ ਦਾ ਨਾਮ ਆ ਸਾਡੇ ਕੋਲ ਜਿਹੜਾ ਇਹਨਾਂ ਦੇ ਨਿਸ਼ਾਨੇ ਤੇ ਸੀ, ਨਾ ਹੀ ਕੋਈ ਐਸੀ ਜਗ੍ਹਾ ਹੈ ਜਿੱਥੇ ਇਹਨਾਂ ਨੇ ਕਰਨਾ ਸੀ।
ਜੀ। ਹੂੰ ਹੂੰ ਹੂੰ
ਜਦੋਂ ਅਟੈਂਪਟ ਹੀ ਕੋਈ ਨਹੀਂ ਹੋਈ ਤੇ ਇੰਨੀ ਹਾਇਰ ਸਾਈਡ ਦੀ ਜਿਹੜੀ ਸਜ਼ਾ ਹੈ ਇਹ, ਤੇ ਫਿਰ ਮੈਨੂੰ ਲੱਗਦਾ ਹੈ ਕਿ ਇਸ ਸਟੇਟ ਦਾ ਜਿਹੜਾ ਸਿੱਖਾਂ ਪ੍ਰਤੀ ਨਜ਼ਰੀਆ ਹੈ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਕਿ ਇੱਕ ਕਿਸ਼ੋਰੀ ਲਾਲ ਨੇ ਅਠਵੰਜਾ ਕਤਲ ਕੀਤੇ ਨੇ, ਉਹਨੂੰ ਲਾਈਫ ਇੰਪ੍ਰਿਜ਼ਨਮੈਂਟ ਕਰਦੇ ਨੇ।
ਜੀ।
ਗ੍ਰਾਮ ਸਟੇਨਸ, ਦੋ ਬੱਚਿਆਂ ਦੇ ਨਾਲ ਗ੍ਰਾਮ ਸਟੇਨਸ ਨੂੰ ਮਾਰਿਆ ਜਾਂਦਾ ਹੈ, ਉੱਥੇ ਉਮਰ ਕੈਦ ਕਰ ਰਹੇ ਹੋ।
ਜੀ।
ਸਮਝੌਤਾ ਐਕਸਪ੍ਰੈਸ ਜਿਸ ਅਠਾਹਠ ਬੰਦੇ ਮਰੇ ਨੇ, ਉੱਥੇ ਤੁਸੀਂ ਅਸੀਮਾਨੰਦ ਵਰਗੇ ਬੰਦਿਆਂ ਨੂੰ ਬਰੀ ਕਰ ਰਹੇ ਹੋ।
ਜੀ। ਹੂੰ
ਤੇ ਜਿਹੜੇ ਸਿੱਖ ਨੇ ਉਹਨਾਂ ਪ੍ਰਤੀ ਤੁਹਾਡਾ ਜਿਹੜਾ ਰਵੱਈਆ ਬਾਇਸਡ ਹੈਗਾ, ਤੇ ਇਹਦੇ ਵਿੱਚ ਸਾਡੀ ਸਲਾਹ ਚੱਲ ਰਹੀ ਹੈ, ਮੇਰੇ ਕੁਲੀਗ ਜਿਹੜੇ ਲਾਇਰ ਨੇ ਸਰਦਾਰ ਜਸਪਾਲ ਸਿੰਘ ਮੰਝਪੁਰ, ਅਸੀਂ ਇਹਦੇ ਵਿੱਚ ਇੱਕ ਅਸੀਂ ਸਲਾਹ ਕਰ ਰਹੇ ਹਾਂ ਕਿ ਜਿਹੜਾ ਇਨਜਸਟਿਸ ਹੈ, ਬੀਇੰਗ ਲਾਇਰ ਅਸੀਂ ਨਹੀਂ ਵੇਖ ਸਕਦੇ।
ਹੂੰ ਜੀ। ਜੀ। ਜੀ।
ਅਸੀਂ ਇਹਦੀ ਚਿੱਠੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਵੀ ਲਿਖਾਂਗੇ ਤੇ ਹਾਈ ਕੋਰਟ ਨੂੰ ਵੀ ਲਿਖਾਂਗੇ ਜੀ।
ਹੂੰ
ਜੱਜਸ ਦੀ ਜਿਹੜੀ ਹੈ ਰਿਸਪੌਂਸਿਬਿਲਟੀ ਵੀ ਫਿਕਸ ਕਰਨੀ ਚਾਹੀਦੀ ਹੈ। ਜੇ ਇਸ ਤਰੀਕੇ ਦੇ ਫੈਸਲੇ ਹੋਣਗੇ ਤੇ ਫਿਰ ਤੇ ਵੈਸੇ ਤੇ ਜਿਹੜੇ ਸਿੱਖਾਂ ਦਾ ਵਿਸ਼ਵਾਸ ਤਾਂ ਹੈ ਨਹੀਂ, ਜਿਹੜਾ ਮਾੜਾ ਮੋਟਾ ਬਚਿਆ ਹੈ, ਫਿਰ ਸਾਡੀ ਤੇ ਥਿਊਰੀ ਹੈ ਕਿ ਜੇ ਤੁਸੀਂ ਐਵੇਂ ਹੀ ਕਰਨਾ ਹੈ
ਜੀ। ਜੀ। ਹੂੰ
ਜੀ, ਇਨਵੈਸਟੀਗੇਸ਼ਨ ਏਜੰਸੀ ਦੇ ਚਲਾਨ ਨੂੰ ਹੀ ਬੇਸ ਬਣਾ ਕੇ ਤੁਸੀਂ ਕਿਸੇ ਬੰਦੇ ਨੂੰ ਫਾਹੇ ਲਾਉਣਾ, ਤੇ ਫਿਰ ਇਹ ਪ੍ਰੋਸੀਜਰ ਕਰਨ ਦੀ ਵੀ ਲੋੜ ਨਹੀਂ, ਤੁਸੀਂ ਬੰਦੇ ਨੂੰ ਫੜੋ ਤਾਂ ਟਰਾਇਲ ਕਰਨ ਦੀ ਲੋੜ ਨਹੀਂ।
ਹੂੰ
ਇਸ ਕਿਸਮ ਦੇ ਜਿਹੜੇ ਡਿਸੀਜਨਸ ਨੇ, ਜਿਹੜੇ ਸਿੱਖ ਲੀਗਲ ਐਕਸਪਰਟਸ ਨੇ, ਜੱਜਸ ਨੇ, ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਕਹਾਂਗੇ ਬੜੇ ਸੀਰੀਅਸ ਮਸਲੇ ਨੇ।
ਜੀ। ਜੀ।
ਸਜ਼ਾਵਾਂ ਤੇ ਰਿਹਾਈਆਂ ਤੇ ਜਿਹੜੀ ਇੰਡੀਅਨ ਸਟੇਟ ਤੇ ਜੁਡੀਸ਼ਰੀ ਦੀ ਸਿੱਖਾਂ ਪ੍ਰਤੀ ਡਬਲ ਸਟੈਂਡਰਡਸ ਨੇ, ਇਹਦੇ ਉੱਪਰ ਕਮੇਟੀ ਬਣਾਉਣੀ ਚਾਹੀਦੀ ਹੈ, ਇਹ 'ਤੇ ਚਰਚਾ ਹੋਣੀ ਚਾਹੀਦੀ ਹੈ ਤੇ ਜਿਹੜੀ ਰਿਸਪੌਂਸਿਬਿਲਟੀ ਹੈ ਜੁਡੀਸ਼ੀਅਲ ਅਫਸਰਸ ਦੀ, ਉਹ ਵੀ ਅਕਾਊਂਟੇਬਿਲਟੀ ਫਿਕਸ ਹੋਣੀ ਚਾਹੀਦੀ ਹੈ।
ਜੀ। ਜੀ। ਇੱਕ ਤੇ ਇਹ ਬਹੁਤ ਵੱਡਾ ਕੇਸ ਤੁਸੀਂ ਦੱਸਿਆ, ਇੱਕ ਪਿਛਲੇ ਦਿਨਾਂ 'ਚ ਜੱਗੀ ਜੌਲ ਕੇਸ 'ਚ ਵੀ ਕਹਿੰਦੇ ਕਿ ਛੇ ਸੱਤ ਸਾਲ ਤੇ ਨਜਾਇਜ਼ ਜੇਲ੍ਹ ਹੀ ਰਿਹਾ ਬੰਦਾ।
ਹਾਂ ਬਿਲਕੁਲ ਜੀ, ਦੇਖੋ ਜਿਹੜਾ ਐਨ ਆਈ ਏ ਦਾ ਐਕਟ ਹੈ ਉਹ ਇਨ ਇਟਸੈਲਫ ਕਹਿੰਦਾ ਹੈ ਕਿ ਟਰਾਇਲ ਡੇ ਟੂ ਡੇ ਹੋਏਗਾ, ਸਪੀਡੀ ਟਰਾਇਲ ਹੋਏਗਾ।
ਜੀ।
ਤੁਸੀਂ ਸਾਢੇ ਪੰਜ ਸਾਲ ਇੱਕ ਟਰਾਇਲ ਨੂੰ ਕਨਕਲੂਡ ਕਰਨ ਚਲਾ ਦਿੱਤੇ ਨੇ। ਹੁਣ ਫਿਰ ਸੁਪਰੀਮ ਕੋਰਟ ਰੋਜ਼ ਜੱਜਮੈਂਟਾਂ ਦੇ ਰਹੀ ਹੈ, ਜੇ ਤੁਹਾਡੀਆਂ ਜੱਜਮੈਂਟਾਂ ਦੀ ਐਗਜ਼ੀਕਿਊਸ਼ਨ ਨਹੀਂ ਹੋਣੀ ਤੇ ਫਿਰ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇਹਦਾ ਸੁਓ ਮੋਟੋ ਲੈਣਾ ਚਾਹੀਦਾ ਹੈ।
ਜੀ। ਜੀ।
ਇਹ ਹਵਾਵਾਂ ਦੇ ਵਿੱਚ ਗੱਲਾਂ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਹੂੰ ਬਹੁਤ ਸ਼ੁਕਰੀਆ। advocate Simranjeet Singh, ਜਿਨ੍ਹਾਂ ਨੇ ਉਸ ਗੰਭੀਰ ਕੇਸ ਦੇ ਬਾਰੇ ਆਪਣਾ ਨਜ਼ਰੀਆ ਤੇ ਵਿਚਾਰ ਪੇਸ਼ ਕੀਤੇ ਨੇ, ਕਿਉਂਕਿ ਉਹਨਾਂ ਨੇ ਉਸ ਕੇਸ ਨੂੰ ਲੈ ਕੇ ਪੈਰਵਾਈ ਕੀਤੀ ਹੈ, ਪਰ ਸਵਾਲ ਉੱਠੇ ਨੇ ਕਿ ਜਿਹੜਾ ਫੈਸਲਾ ਹੋਇਆ ਉਹ ਗਲਤ ਕਿਵੇਂ ਹੈ। ਇਸ ਨੂੰ ਲੈ ਕੇ ਸੁਪਰੀਮ ਕੋਰਟ ਤੱਕ ਵੀ ਪਹੁੰਚ ਕੀਤੀ ਜਾਣੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਹਨਾਂ ਨੇ ਕਿਹਾ ਕਿ ਅਪੀਲ ਕਰਾਂਗੇ ਕਿ ਉਹ ਵੀ ਇਸ ਦੇ ਉੱਤੇ ਕੋਈ ਨਾ ਕੋਈ ਸਖਤ ਸੰਦੇਸ਼ ਆਦੇਸ਼ ਜਾਰੀ ਕਰਨ ਜਾਂ ਇਸ ਦੇ ਉੱਤੇ ਪੈਰਵਾਈ ਕਰਨ ਲਈ ਕੋਈ ਨਾ ਕੋਈ ਮੰਗ ਉਠਾਉਣ। ਇਸ ਦੇ ਬਾਰੇ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਤੀਜੇ ਸਾਹਮਣੇ ਆਉਂਦੇ ਨੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।